ਦਾ ਰਸਤਾ ਇਸ ਕਰਕੇ ਬੰਦ ਹੈ, ਗਲਤੀਆਂ ਸਰਕਾਰਾਂ ਦੀਆਂ, ਪ੍ਰਸ਼ਾਸਨ ਦੀਆਂ, ਭੁਗਤਣੀਆਂ ਵਪਾਰੀ ਨੂੰ ਪੈਂਦੀਆਂ। ਪਿਛਲੇ 2-3 ਸਾਲ 'ਚ 5-7 ਬੜੇ ਵੱਡੇ ਹਾਦਸੇ ਹੋ ਚੁੱਕੇ ਨੇ, ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਵਪਾਰੀਆਂ ਦਾ। ਕਿਸੇ ਸਰਕਾਰ ਨੇ ਸੁਧ ਨਹੀਂ ਲਈ, ਪ੍ਰਸ਼ਾਸਨ ਨੇ ਕੋਈ ਸੁਧ ਨਹੀਂ ਲਈ। ਅਸੀਂ ਚੈਂਬਰ ਆਫ ਕਮਰਸ the deputation ਲੈ ਕੇ ਜਾਂਦੇ ਹਾਂ, ਜਨਰਲ ਵੀ ਉਹਨਾਂ ਨੂੰ ਮੈਮੋਰੰਡਮ ਦਿੰਦੇ ਹਾਂ ਤੇ ਪਰਟੀਕੂਲਰ ਜਦੋਂ ਕੋਈ ਨੁਕਸਾਨ ਹੁੰਦਾ ਉਹਦੇ ਵੀ ਫਾਈਲ ਬਣਾ ਕੇ ਦੇਈਦੀ ਹੈ, ਪਰ ਉਹ ਫਾਈਲ ਠੰਡੇ ਬਸਤੇ ਸੁੱਟ ਛੱਡਦੇ ਨੇ। ਸਾਨੂੰ ਨਹੀਂ ਪਤਾ ਉਹ ਕੀ ਕਰਦੇ ਨੇ। ਸਾਨੂੰ ਕਹਿੰਦੇ ਸਾਡੇ ਕੋਲ ਰੈੱਡ ਕਰਾਸ ਫੰਡ ਹੈਗਾ ਜੀ, ਅਸੀਂ ਤੁਹਾਨੂੰ ਕਰਾਂਗੇ, ਉਹ ਯੂਟਿਲਾਈਜ਼ ਕਰਕੇ ਇਹਨਾਂ ਨੂੰ ਕੰਪਨਸੇਟ ਕਰਾਂਗੇ, ਪਰ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ। ਕੋਈ ਬਾਕੀ ਤਬਕਿਆਂ ਦਾ ਕੋਈ ਮਾੜਾ ਮੋਟਾ ਵੀ ਹੋਏ, ਨੁਕਸਾਨ ਹੋਏ, ਸਰਕਾਰ ਝੱਟ ਪੈ ਜਾਂਦੀ, ਉਹ ਪੁੱਜ ਜਾਂਦੀ ਹੈ, ਉਹਨਾਂ ਦਾ ਭਰਪਾਈ ਕਰਦੀ ਹੈ, ਪਰ ਦੁਕਾਨਦਾਰਾਂ ਵੀਰਾਂ ਨੂੰ ਕੁਛ ਨਹੀਂ ਮਿਲਦਾ, ਕਿਉਂਕਿ ਦੁਕਾਨਦਾਰ ਸੋਚਦੇ ਨੇ ਕਿ ਯਾਰ ਸ਼ਾਂਤੀ ਨਾਲ ਕੰਮ ਕਰਦੇ ਰਹੋ, ਕੋਈ ਗੱਲ ਨਹੀਂ। ਪਰ ਇਹ ਤੇ ਹੁਣ ਤੇ ਇੰਤਹਾ ਹੋ ਗਈ ਹੈ। ਕੋਈ ਵੀ ਬੰਦਾ ਰਾਤ ਤੱਕ ਪ੍ਰਸ਼ਾਸਨ ਦਾ ਜਾਂ ਕੋਈ ਨੁਮਾਇੰਦਾ ਸਰਕਾਰ ਦਾ ਸਾਡੇ ਵਪਾਰੀਆਂ ਕੋਲ ਨਹੀਂ ਪੁੱਜਿਆ।
ਕਿੰਨਾ ਕੁ ਨੁਕਸਾਨ ਹੈ ਤੇ ਕੀ ਮੰਗ ਕਰਦੇ ਹੋ?
ਦੇਖੋ ਜੀ, ਇਹ ਨੁਕਸਾਨ ਤੇ ਅੰਦਾਜ਼ਾ ਹੀ ਹੈ, ਮਤਲਬ ਹਰ ਇੱਕ ਦੁਕਾਨ ਦਾ ਕਿਸੇ ਦਾ 25 ਲੱਖ ਦਾ, ਕਿਸੇ ਦਾ 10 ਲੱਖ ਦਾ, ਕਿਸੇ ਦਾ 15 ਲੱਖ ਦਾ ਨੁਕਸਾਨ ਤੇ ਹੋਇਆ ਹੀ ਹੈ। ਕਰੋੜਾਂ 'ਚ ਫਿਗਰ ਹੈ। ਮੰਗ ਮੈਂ ਕਹਿੰਦਾ ਕਿ ਕੋਈ ਵੀ ਜਿਹੜਾ ਫੰਡ ਇਹਨਾਂ ਕੰਟੀਨਜੈਂਸੀ ਬਣਾਇਆ, ਉਦੋਂ ਫੰਡ ਦਾ ਯੂਜ਼ ਕਰਕੇ ਇਹਨਾਂ ਵਪਾਰੀ ਨੂੰ ਫੌਰਨ ਕੰਪਨਸੇਟ ਕੀਤਾ ਜਾਏ। ਲਿਖਿਤ ਆਸ਼ਵਾਸਨ ਤੋਂ ਬਿਨਾਂ ਇਹ ਬਾਜ਼ਾਰ ਨਹੀਂ ਖੁੱਲ੍ਹਣਾ ਅੱਜ।
ਪੋਲੀਟੀਕਲ ਬੰਦੇ ਆਏ ਆ, ਉਹਨਾਂ ਨੇ ਕੁਝ ਨਹੀਂ ਕੀਤਾ?
ਪੋਲੀਟੀਕਲ ਬੰਦੇ ਆਏ ਹੋਣਗੇ ਭਾਜੀ, ਰਾਤ ਜਦੋਂ ਹਫੜਾ ਦਫੜੀ, ਸਾਨੂੰ ਨਹੀਂ ਪਤਾ ਕੀ ਕੀਤਾ, ਪਰ ਜਿਹੜਾ ਮਸਲਾ ਕੰਪਨਸੇਸ਼ਨ ਨਾਲ ਹੱਲ ਹੋਣਾ, ਕੰਪਨਸੇਸ਼ਨ ਉਹ ਕੰਪਨਸੇਸ਼ਨ ਨਾਲ ਹੱਲ ਹੋਣਾ।
ਗੋਪਾਲ ਨਾਥ ਕੌਸ਼ਲ ਹੈ ਮੇਰੀ ਫਰਮ ਦਾ ਨਾਮ, ਕੌਸ਼ਲ ਕਲੈਕਸ਼ਨ ਰੈਡੀਮੇਡ ਗਾਰਮੈਂਟ ਸ਼ਾਪ ਹੈ ਸਾਡੀ। ਇਹ ਕੱਲ੍ਹ ਰਾਤੀ 8:30 ਵਜੇ ਸ਼ਾਰਟ ਸਰਕਟ ਤੋਂ ਹੀ, ਜੋ ਮਾਰਕੀਟ ਵਾਲੇ ਦੱਸਦੇ ਪਏ ਨੇ, ਅੱਗ ਲੱਗੀ ਹੈ ਔਰ ਉਹ ਅੱਗ ਨੇ ਸਾਡੀਆਂ 5 ਤੋਂ 7 ਦੁਕਾਨਾਂ ਨੂੰ ਪੂਰੀ ਤਰ੍ਹਾਂ ਡੈਮੇਜ ਕਰਤਾ ਹੈ, ਖਤਮ ਕਰ ਦਿੱਤਾ ਹੈ। ਸਾਡਾ ਸਟਾਕ ਆਲਮੋਸਟ ਸਾਰਾ ਹੀ ਫਿਨਿਸ਼ ਹੋ ਗਿਆ। ਤੁਸੀਂ ਦੇਖ ਸਕਦੇ ਹੋ ਪਿੱਛੇ ਸਟਾਕ 'ਚ ਕੁਝ ਨਹੀਂ ਬਚਿਆ। ਬਾਕੀ ਜਿਹੜੀ ਫਰੰਟ ਐਲੀਵੇਸ਼ਨ ਰੈਡੀਮੇਡ ਗਾਰਮੈਂਟਸ ਦੀ, ਕੌਸ਼ਲ ਕਲੈਕਸ਼ਨਸ।
ਕਾਹਦੀ ਦੁਕਾਨ ਸੀ ਆਪਣੀ? ਕਿੰਨਾ ਕੁ ਨੁਕਸਾਨ ਹੈ?
25 ਤੋਂ 30 ਲੱਖ ਰੁਪਏ ਦਾ।
ਟੋਟਲ ਕਿੰਨੀਆਂ ਦੁਕਾਨਾਂ ਸਾੜੀਆਂ?
6 ਦੁਕਾਨਾਂ ਜੀ।
ਟੋਟਲ ਕਿੰਨਾ ਕੁ ਨੁਕਸਾਨ ਹੋਏਗਾ?
ਟੋਟਲ ਨੁਕਸਾਨ ਤੇ ਕਰੋੜਾਂ ਵਿੱਚ ਚੱਲ ਜਾਂਦਾ।
ਕਰੋੜਾਂ 'ਚ ਚਲੇ ਜਾਊਗਾ, ਕਰੋੜਾਂ ਦਾ ਸਟਾਕ ਤੇ ਸਾਰੀ ਦੁਕਾਨਾਂ 'ਚ ਪਿਆ ਦਾ।
ਕਾਹਦੀ ਕਾਹਦੀ ਦੁਕਾਨ ਸੀ?
ਗਾਰਮੈਂਟਸ ਦੀ ਹੈ, ਕਾਸਮੈਟਿਕਸ ਦੀ ਹੈ, ਮੋਬਾਈਲਸ ਦੀ ਹੈ ਔਰ ਬੈਗ ਐਂਡ ਪਰਸਸ ਦੀ ਹੈ।
ਬੈਗ ਪਰਸ ਮਨਿਆਰੀ ਦੀ।
ਕਿੱਦਾਂ ਸ਼ੁਰੂ ਹੋਈ ਅੱਗ ਤੇ ਕੀ ਕਾਰਨ ਲੱਗਦਾ ਇਹਦਾ?
ਅੱਗ ਦਾ ਜੋ ਸੁਣਨ 'ਚ ਆਉਂਦਾ ਪਿਆ ਜਾਂ ਜੋ ਇੱਥੇ ਹੈਗੇ ਸੀ, ਉਹਨਾਂ ਤੇ ਕਿਹਾ ਵੀ ਸ਼ਾਰਟ ਸਰਕਟ ਹੀ ਹੋਇਆ।
ਫਾਇਰ ਬ੍ਰਿਗੇਡ ਟਾਈਮ ਤੇ ਪੁੱਜੀ?
ਨਹੀਂ, ਫਾਇਰ ਬ੍ਰਿਗੇਡ ਬਹੁਤ ਲੇਟ ਆਈ ਹੈ ਔਰ ਆਈ ਸੈਟੀਸਫੈਕਟਰੀ ਨਹੀਂ ਹੈ ਉਸ ਮਾਮਲੇ 'ਚ, ਕਿਉਂਕਿ ਉਹਦੀ ਪਾਈਪ ਵੀ ਲੀਕ ਹੋ ਰਹੀ ਸੀ ਸ਼ਾਇਦ ਔਰ ਪ੍ਰੈਸ਼ਰ ਵੀ ਪ੍ਰੋਪਰਲੀ ਨਹੀਂ ਸੀਗਾ।
ਉਹ ਵੀ ਪਾਣੀ ਵੀ ਨਹੀਂ ਗੱਡੀ ਹੈਗਾ।
ਹਾਂ।
ਚਾਹੁੰਦੇ ਆਪਾਂ ਇਹ ਪ੍ਰਸ਼ਾਸਨ ਨੂੰ, ਜਦੋਂ ਆਪਾਂ ਉੱਥੇ ਗਏ ਆ ਦਫ਼ਤਰ ਉਹਨਾਂ ਦੀ ਗੱਡੀ ਲੈਣ, ਜਦੋਂ ਗੱਡੀ ਉਹਨੇ ਗਲਤ ਰਸਤੇ ਪਾ ਲਈ, ਗੱਡੀ ਤਾਂ ਟਾਈਮ ਨਾਲ ਨਹੀਂ ਪਹੁੰਚੀ। ਜੇ ਗੱਡੀ ਪਹੁੰਚੀ ਪਹੁੰਚੀ ਤਾਂ ਉਹਦੀ ਕਦੀ ਪੈਪ ਲੀਕ ਹੁੰਦੀ, ਕਦੀ ਉਹ 'ਚ ਪਾਣੀ ਨਹੀਂ। ਜੇ ਉਹ ਗੱਡੀ ਸਹੀ ਤਰੀਕੇ ਨਾਲ ਹੁੰਦੀ ਤਾਂ ਅੱਗ ਦਾ ਬਚਾਅ ਹੋ ਜਾਣਾ ਸੀ, ਇੱਕ ਦੁਕਾਨ ਦਾ ਨੁਕਸਾਨ ਹੋਣਾ ਸੀ। ਉਹਨਾਂ ਦੀ ਅਣਗਹਿਲੀ ਕਰਕੇ ਸਾਰੀਆਂ ਦੁਕਾਨਾਂ ਦਾ ਨੁਕਸਾਨ ਹੋਇਆ ਵਾ। ਉਹਨਾਂ ਨੇ ਕੋਈ ਕੰਟਰੋਲ ਨਹੀਂ ਕੀਤਾ। ਇੱਕ ਗੱਡੀ ਆਈ ਫਿਰ ਬਟਾਲੇ ਤੋਂ, ਉਹ ਵੀ ਇੱਕ ਘੰਟੇ ਬਾਅਦ, ਉਦੋਂ ਨੂੰ ਸਾਰੀਆਂ ਦੁਕਾਨਾਂ ਸੜ ਕੇ ਸੁਆਹ ਹੋ ਗਈਆਂ। ਤੇ ਕੋਈ
ਕਿੰਨੀਆਂ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ ਟੋਟਲ?
ਉਹ ਜੋ ਉਦੋਂ ਆਈਆਂ ਜਦੋਂ ਅੱਗ ਤੇ ਕੰਟਰੋਲ ਹੋ ਗਿਆ, ਉਦੋਂ ਪੰਜ ਸੱਤ ਗੱਡੀਆਂ ਆਈਆਂ।
ਅੱਗ ਬੁੱਝੀ ਤੇ ਫਿਰ ਪਾਣੀ ਬਹੁਤ ਉਹਨਾਂ ਚਲਾਇਆ ਵਾ, ਉਹਦਾ ਕੋਈ ਫਾਇਦਾ ਨਹੀਂ।
ਮਤਲਬ ਤੁਹਾਡਾ ਕਹਿਣਾ ਕਿ ਜੇ ਫਾਇਰ ਬ੍ਰਿਗੇਡ ਟਾਈਮ ਤੇ ਆ ਜਾਂਦੀ ਤੇ ਬਚਾਅ ਹੋ ਸਕਦਾ।
ਫਿਰ ਬਚਾਅ ਹੋ ਜਾਣਾ।
ਕਿੰਨੀਆਂ ਦੁਕਾਨਾਂ ਟੋਟਲ ਸੜੀਆਂ?
ਛੇ ਦੁਕਾਨਾਂ।
ਤੁਹਾਡੀ ਕਾਹਦੀ ਦੁਕਾਨ ਹੈ?
ਸਾਡੇ ਮਨਿਆਰੀ ਦੀ ਬ੍ਰਦਰਸ ਹੋ।
ਕਿੰਨਾ ਕੁ ਨੁਕਸਾਨ ਹੈ?
ਸਾਡਾ ਪਲੱਸ 15 ਤੋਂ 20 ਲੱਖ ਰੁਪਏ ਦਾ ਹੋ ਗਿਆ।
ਮਤਲਬ ਕਰੋੜਾਂ ਰੁਪਏ ਦਾ ਨੁਕਸਾਨ ਹੈ।
ਹਾਂਜੀ।